ਮੁੱਖ ਮੰਤਰੀ ਸਾਹਿਬ ਨੇ ਆਪਣੇ ਰੈਜ਼ੀਡੈਂਸ ਤੇ ਬੁਲਾ ਕੇ ਸਾਡਾ ਸਨਮਾਨ ਕੀਤਾ। ਤਹਿ ਦਿਲੋਂ ਧੰਨਵਾਦ ਮੈਂ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦਾ।
ਅੱਜ ਸਾਨੂੰ ਸੀਐਮ ਸਾਹਿਬ ਨੇ ਐਪਰੀਸ਼ੀਏਟ ਕੀਤਾ, ਬਹੁਤ ਅੱਛਾ ਲੱਗਿਆ ਸਰ। ਸਾਡੇ ਲਈ ਇੱਕ ਬਹੁਤ ਅੱਛੀ ਮੈਮਰੀ ਬਣ ਗਈ ਹੈ।
ਅੱਜ ਇੱਕ ਸੁਪਨੇ ਤਰ੍ਹਾਂ ਲੱਗ ਰਿਹਾ ਸਰ, ਮਾਨਯੋਗ ਸੀਐਮ ਸਾਹਿਬ ਨੂੰ ਮਿਲਣਾ ਬਹੁਤ ਵੱਡੀ ਗੱਲ ਆ ਸਾਡੇ ਵਾਸਤੇ ਸਰ।
ਸਾਡੀ ਟੀਮ ਨੂੰ ਰਾਹਗੀਰਾਂ ਨੇ ਦੱਸਿਆ ਸੀਗਾ, ਨਹਿਰ 'ਚ ਇੱਕ ਗੱਡੀ ਡੁੱਬ ਗਈ ਹੈ।
11 ਜਾਣੇ ਸੀ ਟੋਟਲ ਜੀ 'ਚ 5 ਬੱਚੇ ਸੀ, 4 ਔਰਤਾਂ ਸੀ, 2 ਜੈਂਟਸ ਸੀ।
ਜਦੋਂ ਸਾਨੂੰ ਪਤਾ ਲੱਗਿਆ ਵੀ ਬੱਚੇ ਪਾਣੀ 'ਚ ਡੁੱਬ ਰਹੇ ਸਰ, ਮੈਂ ਆਪਣੀ ਸੂਝ ਉਤਾਰੀ ਤੇ ਪਾਣੀ 'ਚ ਛਾਲ ਲਗਾਤੀ ਸਰ।
ਜਦੋਂ ਗੱਡੀ ਤੇ ਗਿਆ ਤੇ ਉੱਥੇ ਅਸੀਂ ਇਹਨਾਂ ਤੋਂ ਹਥੌੜੀ ਬੰਦੀ, ਪਿਛਲਾ ਸ਼ੀਸ਼ਾ ਤੋੜ ਕੇ ਤੇ ਅਸੀਂ ਬੱਚੇ ਕੱਢ ਕੇ ਛੱਤ ਤੇ ਬਿਠਾਉਂਦਾ, ਗੱਡੀ ਡੁੱਬੀ ਨਹੀਂ ਸੀ। ਤੇ ਇੱਕ ਇੱਕ ਬੱਚਾ ਕਰਕੇ ਜਸਵੰਤ ਸਿੰਘ ਨੂੰ ਅਸੀਂ ਫੜਾਈ ਗਏ। ਜਸਵੰਤ ਸਿੰਘ ਅੱਗੇ ਇਹਨਾਂ ਨੂੰ ਦੇ ਇਹ ਬਾਹਰ ਫੜ ਕੇ ਰਸਤੇ ਖਿੱਚਦੇ ਸੀ।
11 ਆਕੂਪੈਂਟ ਸੀ ਗੱਡੀ ਦੇ, ਉਹਨਾਂ ਨੂੰ ਸੇਫਲੀ ਇਵੈਕੂਏਟ ਕਰਾ ਕੇ ਲੋਕਲ ਐਨਜੀਓ ਦੀ ਹੈਲਪ ਨਾਲ ਸਿਵਲ ਹਸਪੀਟਲ ਦਾਖਲ ਕਰਵਾਇਆ। ਸੋ ਇਸ ਪ੍ਰੌਮਪਟਨੈਸ ਨੂੰ ਔਰ ਜੋ ਹਿਊਮੈਨਿਟੇਰੀਅਨ ਐਫਰਟ ਪਬਲਿਕ ਦੇ ਨਾਲ ਕੀਤਾ ਗਿਆ, ਇਹਨੂੰ ਕਾਫੀ ਜ਼ਿਆਦਾ ਸ਼ਲਾਘਾ ਦਿੱਤੀ ਗਈ ਹੈ ਲੋਕਾਂ ਵੱਲੋਂ ਵੀ। ਸੀਐਮ ਸਾਹਿਬ ਨੇ ਅੱਜ ਸਾਨੂੰ ਬੁਲਾ ਕੇ ਸਾਡੀ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਤੇ ਅਨਾਉਂਸ ਕੀਤਾ ਕਿ ਇਹਨਾਂ ਚਾਰਾਂ ਮੁਲਾਜ਼ਮਾਂ ਨੂੰ, ਜਿਨ੍ਹਾਂ ਨੇ ਆਪਣੀ ਡਿਊਟੀ ਬਖੂਬੀ ਨਿਭਾਈ ਹੈ, ਉਹਨਾਂ ਨੂੰ 15 ਅਗਸਤ ਨੂੰ ਸੀਐਮ ਰਕਸ਼ਕ ਮੈਡਲ ਤੋਂ ਨਿਵਾਜ਼ਿਆ ਜਾਏਗਾ।